ਪੁਲਿਸ ਦੀ ਵਰਦੀ ਦੇ ਵਿੱਚ ਆਏ ਇਸ ਚੋਰ ਨੂੰ ਦੇਖੋ। ਹਮੇਸ਼ਾ ਹੀ ਅਸੀਂ ਪੁਲਿਸ ਵਾਲਿਆਂ ਨੂੰ ਸਲਾਮ ਕਰਦੇ ਹਾਂ, ਉਹਨਾਂ ਦੀ ਵਫਾਦਾਰੀ, ਇਮਾਨਦਾਰੀ ਦਿਖਾਉਂਦੇ ਹਾਂ, ਪਰ ਇਸ ਪੁਲਿਸ ਵਾਲੇ ਨੂੰ ਵੀ ਦਿਖਾਣਾ ਜ਼ਰੂਰੀ ਬਣ ਜਾਂਦਾ ਹੈ ਜਦੋਂ ਸ਼ਰੇਆਮ ਚੋਰੀ ਕਰਕੇ ਸਾਈਕਲ ਤੇ ਬੈਠ ਕੇ ਫਰਾਰ ਹੋ ਜਾਂਦਾ ਹੈ। ਇਹ ਘਟਨਾ ਦਰਅਸਲ ਹਰਿਆਣਾ ਦੇ ਫਰੀਦਾਬਾਦ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਪੁਲਿਸ ਵਾਲਾ ਪੁਲਿਸ ਦੀ ਵਰਦੀ ਦੇ ਵਿੱਚ ਆਉਂਦਾ ਹੈ। ਹਾਲਾਂਕਿ ਇਹ ਵਿਅਕਤੀ ਪੁਲਿਸ ਵਾਲਾ ਨਹੀਂ ਸੀ, ਸਿਰਫ ਇਸਨੇ ਪੁਲਿਸ ਦੀ ਵਰਦੀ ਪਾਈ ਹੋਈ ਸੀ। ਇਹ ਹੱਲੇ ਖੁੱਲ ਕੇ ਜਾਣਕਾਰੀ ਜਿਹੜੀ ਹੈ ਸਾਹਮਣੇ ਨਹੀਂ ਆਈ ਹੈ, ਪਰ ਇਹ ਜ਼ਰੂਰ ਕਿਹਾ ਜਾ ਰਿਹਾ ਹੈ ਕਿ ਮੈਂਟਲੀ ਅਪਸੈਟ ਹੋਣ ਕਰਕੇ ਇਸ ਨੂੰ ਅ, ਜਿਹੜਾ ਅਰੈਸਟ ਹੋਣ ਤੋਂ ਬਚਾ ਲਿਆ ਗਿਆ ਹੈ। ਇਸ ਨੂੰ ਜਿਹੜੀ ਹੈ ਗ੍ਰਿਫਤਾਰੀ ਇਸ ਦੀ ਛੱਡ ਦਿੱਤੀ ਗਈ ਹੈ, ਕਿਉਂਕਿ ਇਸਨੇ ਜੋ ਵੀ ਕੀਤਾ, ਕਿਹਾ ਜਾ ਰਿਹਾ ਹੈ ਕਿ ਮੈਂਟਲੀ ਅਪਸੈਟ ਹੋਣ ਕਰਕੇ ਕੀਤਾ। ਪਰ ਤੁਸੀਂ ਪੂਰੀ ਘਟਨਾ ਦੇਖੋ ਜੋ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ ਕਿ ਕਿਵੇਂ ਇਹ ਸਾਈਕਲ ਤੇ ਸਵਾਰ ਹੋ ਕੇ ਪੁਲਿਸ ਦੀ ਵਰਦੀ ਦੇ ਵਿੱਚ ਸਾਈਕਲ ਨੂੰ ਚੋਰੀ ਕਰਦਾ ਹੈ, ਫਿਰ ਸਾਈਕਲ ਤੇ ਬੜੇ ਮਜ਼ੇ ਦੇ ਨਾਲ, ਆਰਾਮ ਦੇ ਨਾਲ ਬੈਠ ਕੇ ਸਫ਼ਰ ਕਰਦਾ ਕਰਦਾ ਫਰਾਰ ਹੋ ਜਾਂਦਾ ਹੈ। ਅਸੀਂ ਕਦੇ ਵੀ ਆਪਣਾ ਵਾਹਨ ਖੜਾ ਕਰਦੇ ਹਾਂ, ਮੋਟਰਸਾਈਕਲ ਹੋ ਗਿਆ, ਸਕੂਟੀ ਹੋ ਗਈ, ਤਾਂ ਸਾਨੂੰ ਡਰ ਰਹਿੰਦਾ ਹੈ ਕਿ ਕਿਤੇ ਚੋਰੀ ਨਾ ਹੋ ਜਾਏ। ਪਰ ਅਗਰ ਤੁਹਾਨੂੰ ਲੱਗਦਾ ਹੈ ਕਿ ਸਾਈਕਲ ਚੋਰੀ ਨਹੀਂ ਹੋ ਸਕਦਾ, ਤਾਂ ਤੁਸੀਂ ਸੋਚ ਲਓ ਕਿ ਕਿਵੇਂ ਅੱਜ ਕੱਲ ਲੁਟੇਰੇ ਜਿਹੜੇ ਨੇ ਅਲੱਗ-ਅਲੱਗ ਤਰੀਕਿਆਂ ਦੇ ਨਾਲ ਜੋ ਵੀ ਹੱਥ ਆਉਂਦਾ ਹੈ ਲੁੱਟ ਕੇ ਚਲੇ ਜਾਂਦੇ ਨੇ। ਵੀਡੀਓ ਵੀ ਸ਼ੇਅਰ ਕਰੋ ਤਾਂ ਜੋ ਬਾਕੀ ਲੋਕਾਂ ਤੱਕ ਵੀ ਇਹ ਜਾਣਕਾਰੀ ਪਹੁੰਚੇ, ਲੋਕ ਹੋਰ ਜ਼ਿਆਦਾ ਸਾਵਧਾਨ ਹੋ ਜਾਣ।